ਹੈਲੋ, क्या ਹਾਲ ਹੈ? Hello friends. Hello. ਸਬਜ਼ੀ ਬਣਾਉਣੀ ਹੈ। ਲਸਣ ਛਿੱਲ ਰਹੀ ਹਾਂ। ਆਲੂ ਪਕੌੜੇ। ਆਲੂ ਪਕੌੜਿਆਂ ਦੀ ਸਬਜ਼ੀ। ਤੁਸੀਂ ਸੁਣਾਓ, ਕਿੱਦਾਂ, ਠੀਕ ਹੋ? ਖਾਣਾ ਖਾ ਲਿਆ? ਸਬਜ਼ੀ ਵਧੀਆ ਹੀ ਬਣਦੀ ਹੈ, ਹਾਂਜੀ।
ਹੈਲੋ ਜੀ, ਹੈਲੋ ਪ੍ਰਿੰਸ ਸੰਜੂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ, ਕਿੱਥੋਂ ਆ? ਕੋਟੀ ਕੋਟੀ ਪ੍ਰਣਾਮ। ਜੈ ਹਿੰਦ। ਅਸੀਂ ਜੀ ਰੋਪੜ ਜ਼ਿਲ੍ਹਾ। ਜ਼ਿਲ੍ਹਾ ਰੋਪੜ ਪੈਂਦਾ ਪੰਜਾਬ 'ਚ। ਠੀਕ ਹੈ ਜੀ ਪਰਿਵਾਰ। ਮੀਂਹ ਪਿਆ ਅੱਜ ਹਨਾ। ਪਕੌੜੇ ਬਣਾਉਂਦੇ ਤੁਹਾਡੇ ਖੜਾ ਘਰਾਂ ਘੜਾ ਕਿਆ ਹੋ ਗਿਆ, ਘੜਾ ਕਿਆ ਹੋ ਗਿਆ ਘੜਾ। ਕਹਿਣਾ ਸੀ ਘਰਾਂ। ਮੀਂਹ ਪਿਆ ਅੱਜ ਸਾਡੇ ਉਰੇ ਮੀਂਹ। ਹੂੰ, ਮੀਂਹ ਪਿਆ ਸੀ। ਮੈਂ ਲਾਈਟ ਬੰਦ ਕੀਤੀ ਹੋਈ, ਹਨੇਰਾ ਕਮਰੇ 'ਚ। ਥੋੜ੍ਹੀ ਜਿਹੀ ਖਿੜਕੀ ਖੁੱਲ੍ਹੀ ਹੈ ਬਸ। ਹਾਂਜੀ, ਠੀਕ ਹੈ ਜੀ, ਤੁਸੀਂ ਸੁਣਾਓ ਸੇਖੋ ਫਾਰਮਰ। ਤੁਸੀਂ ਕਿੱਥੋਂ ਆ? ਸਾਡੇ ਇੱਧਰ ਤਾਂ ਮੀਂਹ ਪਿਆ ਅੱਜ, ਬਹੁਤ ਜ਼ੋਰ ਕੇ ਮੀਂਹ ਪਿਆ ਅੱਜ, ਬਹੁਤ ਜ਼ਿਆਦੇ। ਹਾਂ, ਇੰਨਾ ਇੰਨਾ ਮੀਂਹ ਪਿਆ, ਇੰਨਾ ਇੰਨਾ। ਪਰ ਗਰਮੀ ਫੇਰ ਵੀ ਹੈ, ਪੱਖਾ ਲਾਇਆ ਹੋਇਆ ਮੈਂ ਛੱਤ ਤੇ। ਭੁੱਲ ਗਏ ਤੁਸੀਂ? ਆਹੋ, ਮੈਂ ਕੀ ਦੱਸਾਂ ਤੁਹਾਨੂੰ। ਆ ਭੁੱਲਣੇ ਦੀ ਬਿਮਾਰੀ ਆ ਦਿਮਾਗ 'ਚ ਨਾ ਮੇਰੇ, ਉਹ ਭੁੱਲ ਜਾਂਦਾ ਮੈਂ। ਮੈਂ ਭੁੱਲ ਜਾਂਦਾ ਏ। ਦੇਖੋ, ਫੇਸਬੁੱਕ ਤੇ ਮੇਰੇ ਹੈਗੇ ਸਤੱਤਰ ਹਜ਼ਾਰ ਫੋਲੋਵਰ, ਠੀਕ ਹੈ। ਇੰਸਟਾਗ੍ਰਾਮ ਦੇ ਹੈਗੇ ਇੱਕ ਲੱਖ ਇੱਕ ਹਜ਼ਾਰ, ਠੀਕ ਹੈ। ਤੇ YouTube ਤੇ ਹੋ ਗਏ ਇੱਕ ਹਜ਼ਾਰ ਤੀਹ, ਠੀਕ ਹੈ। ਮੈਨੂੰ ਯਾਦ ਹੀ ਨਹੀਂ ਰਹਿੰਦਾ, ਭੁੱਲ ਜਾਂਦਾ। ਉਹ ਬੁੱਗੇ ਉਹ ਕਰਦਾ ਮੈਂ, ਲਸਣ ਛਿੱਲਦਾ ਮੈਂ। ਮੈਂ ਨਾ ਸਬਜ਼ੀ ਬਣਾ ਕੇ ਖਵਾਉਣੀ ਆ ਰੋਟੀ ਘਰਦਿਆਂ ਨੂੰ। ਹਾਂ, ਭੁੱਖੀ ਭੁੱਖੀ ਲੱਗ ਜਾਂਦੀ ਹੈ, ਫਿਰ ਦਾਈ ਲੈਣੀ ਹੁੰਦੀ ਆ ਨਾ। ਰੋਟੀ ਖਾ ਕੇ ਦਾਈ ਖਾਣੀ ਹੁੰਦੀ ਆ ਫਿਰ ਅਸੀਂ ਨੇ। ਮੈਂ ਤਾਂ ਖਾ ਲਈ ਦਵਾਈ ਸਵੇਰੇ ਆਪਣੀ ਥਾਇਰੋਇਡ ਦੀ। ਹੂੰ, ਥਾਇਰੋਇਡ ਹੋਇਆ ਵਾ ਨਾ, ਖਾਲੀ ਪੇਟ ਖਾ ਲੈਂਦਾ ਮੈਂ ਸਵੇਰੇ।
ਕਾਕਾ ਕਿਆ ਕਰੇ ਹੁਣ, ਕਾਕਾ ਬਹੁਤ ਟੈਨਸ਼ਨ 'ਚ ਰਹਿੰਦਾ ਵਿਚਾਰਾ। ਛੋਟਾ ਜਿਹਾ ਹੈਗਾ ਏ, ਨੰਨਾ ਜਿਹਾ ਕਾਕਾ ਏ, ਟੈਨਸ਼ਨ ਇੰਨੀ ਆ ਦਿਮਾਗ ਪਰ ਛੋਟੇ ਜਿਹੇ ਬੱਚੇ ਦੇ, ਹਨਾ। ਅਰੇ ਲਸਣ ਛਿੱਲਾਂ ਮੈਂ। ਅਰੇ ਠੀਕ ਗਿਆ ਲਸਣ। ਮੈਂ ਲੈ ਕੇ ਆਇਆ ਹੂੰ, ਮੈਂ ਰੋਊਂਗਾ। ਨਾਮ ਹੈ ਹੁਣ ਰੋਊਂਗਾ। ਹੂੰ। ਸਤਿ ਸ਼੍ਰੀ ਅਕਾਲ ਜੀ। ਮੈਂ ਪਿਆਜ਼ ਕੱਟਣਾ ਹੁਣ, ਅੱਖਾਂ ਚੋਂ ਆਉਣਾ ਮੇਰੇ ਪਾਣੀ। ਮੈਨੂੰ ਪਿਆਜ਼ ਤੋਂ ਬਹੁਤ ਉਹ ਆ। ਪਿਆਜ਼ ਕੱਟੂੰਗੀ ਨਾ, ਝਾਲ ਬਹੁਤ ਆਉਂਦੀ ਆ। ਕਿਆ ਕਰੇ, ਕੱਟਣੇ ਹੀ ਪੈਣੇ ਆ, ਸਬਜ਼ੀ ਬਣਾਉਣੀ ਹੈ। ਬੰਦਾ ਮਰੇ ਕਿਆ ਨਾ ਕਰੇ, ਹਨਾ। ਬਿੱਲੀ ਦੇ ਗਲ 'ਚ ਘੰਟੀ ਪੈ ਗਈ, ਫਿਰ ਵਜਾਣੀ ਤਾਂ ਪੈਣੀ ਆ ਨਾ। ਸਤਿ ਸ਼੍ਰੀ ਅਕਾਲ ਜੀ ਗੁਰਜੰਟ ਸਿੰਘ ਜੀ। ਕਿਆ ਕਰੀਏ, ਪਏ ਆ, ਮੰਮੀ ਵੀ ਪਈ ਆ, ਹਸਬੈਂਡ ਵੀ ਪਏ ਆ, ਉਹ ਵੀ ਪਏ ਆ। ਰੋਟੀ ਦੇਣੀ ਇਹਨਾਂ ਨੂੰ ਬਣਾ ਕੇ ਮੈਂ ਸਬਜ਼ੀ। ਟਾਈਮ ਹੋ ਗਿਆ ਕਾਫੀ। ਕਿੰਨੇ ਵੱਜ ਗਏ? ਬਾਰਾਂ ਵੱਜ ਗਏ, ਹਨਾ। ਪਿਆਜ਼ ਛਿੱਲ ਕੇ ਫਿਰ ਮੈਂ ਧੋਊਂਗਾ ਇਹਨੂੰ, ਕਾਲਸ ਜਿਹੀ ਲੱਗੀ ਵੀ ਆ ਪਿਆਜ਼ ਨੂੰ। ਧੋ ਕੇ ਫਿਰ ਕਟਿੰਗ ਕਰੂੰਗਾ, ਫਿਰ ਆਲੂ ਛਿੱਲੂੰਗਾ। ਪਿਆਜ਼, ਠੀਕ ਹੈ, ਟੂ ਪਿਆਜ਼ ਪਾ ਲੈਂਦੇ ਆਪਾਂ ਨਾ, ਸਬਜ਼ੀ ਅੱਛੀ ਬਣੇਗੀ ਨਾ। ਇੱਕ ਪਿਆਜ਼ ਹੋਰ ਲੈ ਲੈਂਦੇ ਹਾਂ, ਠੀਕ ਹੈ। ਮੈਂ ਪੜ੍ਹਿਆ ਹੀ ਨਹੀਂ ਕੀ ਲਿਖਿਆ, ਅੱਗੇ ਤਾਂ ਕਮੈਂਟ ਹੀ ਨਹੀਂ ਆਇਆ ਕੋਈ। ਸੇਖੋਂ ਫਾਰਮਰ ਸਰਪੰਚ, ਅੱਛਾ। ਝਾਲ ਬਹੁਤ ਆ ਰਹੀ ਹੈ ਪਿਆਜ਼ ਦੀ, ਕੌੜਾ ਪਿਆਜ਼। ਕਿਆ ਕਰੇ, ਹਲੇ ਮੈਂ ਵੀਡੀਓ ਪਾਈ ਨਹੀਂ ਕੋਈ ਵੀ ਰੀਲ, YouTube ਤੇ ਪਾਉਂਗੀ। ਲਾਈਕ ਦੇ ਦਿਆ ਕਰੋ ਫਰੈਂਡਸ, ਲਾਈਕ, ਠੀਕ ਹੈ, ਵੀਡੀਓ ਦੇ ਲਾਈਕ ਦੇ ਦਿਆ ਕਰੋ।
ਹਾਂਜੀ, ਮੰਮਾ ਪਈ ਹੈ, ਉਹ ਪਈ ਆ ਮੰਮਾ। ਚਾਹ ਪਿਆ ਤੀ, ਸੋ ਗਈ ਤੀ, ਸੁੱਤੀ ਪਈ ਤੀ ਕਾਫੀ ਟਾਈਮ ਤੋਂ ਮੰਮੀ ਤਾਂ। ਹਾਏ, ਦੋ ਪਿਆਜ਼ ਕੱਟ ਲੈਂਦੀ ਹਾਂ ਆਲੂ ਪਕੌੜੇ, ਫਿਰ ਵਧੀਆ ਬਣੂਗੀ ਸਬਜ਼ੀ। ਹੁਣ ਮੈਂ ਤੁਹਾਨੂੰ ਬਾਹਰ ਲੈ ਕੇ ਜਾਂਦੀ ਹਾਂ ਚੱਕ ਕੇ। ਆਹ ਖਿੜਕੀ ਖੋਲੀ ਹੋਈ ਬਸ ਇੱਕ ਥੋੜੀ ਜੀ ਚਾਨਣੇ ਨੂੰ, ਲਾਈਟ ਬੰਦ ਕੀਤੀ ਹੋਈ ਆ। ਆਹ ਦੇਖ ਮੰਮਾ ਪਈ ਮੇਰੀ, ਜਾਗ ਗਿਆ। ਮੀਂਹ ਪੈਂਦਾ ਤਾ ਨਾ ਅੱਜ, ਮੌਸਮ ਠੰਡਾ ਸੀ। ਮੰਮੀ ਨੇ ਚੱਦਰ ਫਿਰ ਦੂਜੀ ਦਿੱਤੀ ਬਜ਼ੁਰਗ ਬੰਦੇ ਨੂੰ, ਬਹੁਤ ਛੇਤੀ ਉਹ ਲੱਗਦੀ ਹੈ ਨਾ ਠੰਡ। ਆ ਮੇਰੀ ਰਸੋਈ ਦੇਖੋ, ਭਾਂਡੇ ਭੁੰਡੇ ਧੋਤੇ ਮੈਂ। ਆਹ ਦੇਖੋ ਕੁੱਕਰ ਹੋਰ ਕੱਪ ਗਲਾਸ ਹਨਾ, ਸਾਰੇ ਪਲੇਟਾਂ, ਸਾਰੇ ਭਾਂਡੇ ਧੋਤੇ। ਪਿਆਜ਼ ਧੋ ਲਵਾਂ। ਮੀਂਹ ਪੈ ਲਿਆ, ਫਿਰ ਵੀ ਗਰਮੀ ਹੋਈ ਪਈ ਆ। ਪਿਆਜ਼ ਕਟਿੰਗ ਕਰਨੇ ਆ। ਸਤਿ ਸ਼੍ਰੀ ਅਕਾਲ ਜੀ ਪ੍ਰੀਤ ਗਿੱਲ, ਕਿਆ ਹਾਲ ਹੈ ਜੀ ਸਾਰਿਆਂ ਦਾ? ਠੀਕ ਠਾਕ, ਠੀਕ ਠਾਕ ਹੋ? ਇੱਧਰ ਹੀ ਪਏ ਆ। ਮੈਂ ਰੋਟੀ ਸਬਜ਼ੀ ਦੇਣੀ ਇਹਨਾਂ ਨੂੰ ਬਣਾ ਕੇ, ਦਵਾਈ ਲੈਣੀ ਆ ਇਹਨਾਂ ਨੇ। ਤੇ ਆਪਾਂ ਫੋਨ ਥੋੜਾ ਜਿਹਾ ਟਿਕਾ ਕੇ ਰੱਖੀਏ ਕਿਤੇ, ਹਨਾ। ਗੀਤਕਾਰ ਜਸ ਜਗਸੀਰ ਧਾਲੀਵਾਲ, ਵੈਰੀ ਨਾਈਸ ਜੀ। ਅੱਛਾ ਜੀ, ਤੁਸੀਂ ਗਾਣੇ ਗਾਉਂਦੇ ਹੋ? ਹੇ, ਫੋਨ ਗਿਰ ਜਾਣਾ ਮੇਰਾ ਇੱਥੋਂ।
ਧੰਨ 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 ਤੁਸੀਂ, ਬਹੁਤ ਔਖਾ ਹੁੰਦਾ ਘਰ ਪਰਿਵਾਰ ਸਾਂਭਣਾ। ਹਾਂਜੀ, ਆ ਦੇਖੋ, ਮੰਮੀ ਵੀ ਪਈ ਆ ਮੇਰੀ, ਹਸਬੈਂਡ ਵੀ ਪਏ ਆ ਬਿਮਾਰ, ਅਧਰੰਗ ਹੋਇਆ ਵਾ। ਬਸ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਚੱਲ ਖੁਸ਼ ਰੱਖੀਦਾ ਆਪਾਂ ਵੀ, ਹੈ ਨਾ, ਥੋੜ੍ਹਾ ਜਿਹਾ ਚੱਲ ਹੱਸਦੇ ਰਹੀਦਾ। ਕਿਆ ਕਰੀਏ, ਟਾਈਮ ਤਾਂ ਇੱਦਾਂ ਹੀ ਲੰਘਣਾ ਹੁਣ, ਕਿਆ ਕਰ ਸਕਦੇ ਹਾਂ। ਬਸ ਤੁਹਾਡੀ ਸਪੋਰਟ ਚਾਹੀਦੀ ਆ ਵੀ YouTube ਆਪਾਂ ਨੂੰ ਕੁਛ ਦਵੇ ਤਾਂ ਆਪਾਂ ਮੈਂ ਆਪਣਾ ਘਰ ਚਲਾ ਸਕਾਂ, ਹੈ ਨਾ ਆਪ। ਤੁਸੀਂ ਸਪੋਰਟ ਕਰਦੇ ਰਹੋ ਬਸ, ਵੀਡੀਓ ਨੂੰ ਲਾਈਕ ਦੱਬ ਦਿਆ ਕਰੋ, ਕਮੈਂਟ ਦੇ ਦਿਆ ਕਰੋ, ਹੈ ਨਾ। ਮੈਨੂੰ ਇੰਨੀ ਖੁਸ਼ੀ ਬਹੁਤ ਹੋਊਗੀ ਵੀ ਤੁਹਾਡੀ ਸਪੋਰਟ ਮਿਲੀ ਜਾਵੇ ਮੈਨੂੰ, ਹੈ ਨਾ, ਮੈਂ ਆਪਣੇ ਘਰ ਨੂੰ ਚਲਾਉਣ ਜੋਗੀ ਹੋ ਜਾਵਾਂ। ਜਦ ਮੇਰੇ ਹਸਬੈਂਡ ਠੀਕ ਤੇ ਉਦੋਂ ਨਹੀਂ ਸੀ ਮੈਨੂੰ ਇੰਨਾ, ਹੈ ਨਾ, ਇਹਦਾ ਚੈਨਲ ਦਾ। ਹੁਣ ਵੀ ਘਰ ਵੀ ਸਾਂਭਣਾ, ਦੇਖਣਾ, ਕਿਰਾਏ 'ਤੇ ਰਹਿੰਦੇ ਹਾਂ, ਉਹਦੇ ਕਰਕੇ ਟੈਨਸ਼ਨ ਸਾਰੀ ਅਪ ਮੈਨੂੰ ਹੀ ਹੁੰਦੀ ਆ ਨਾ ਘਰ ਦੀ। ਪਿਆਜ਼ ਬਹੁਤ ਕੌੜੇ ਆ। ਝਾਲ ਆਉਂਦੀ ਆ। ਕਿੱਥੇ ਦੇਖੀ ਪੰਜਾਬਣ ਤੁਸੀਂ, ਸੁੱਖ ਗਿੱਲ ਜੀ? ਪਿਆਜ਼ ਕੌੜਾ ਪਿਆ ਏ। ਆਈ। ਬਹੁਤ ਕੌੜਾ ਪਿਆਜ਼, ਅੱਖਾਂ ਫੋੜ ਫੋੜ ਕੇ ਰੱਖਦੀ ਮੇਰੀਆਂ। Thank you ਜੀ। ਅੱਛਾ ਜੀ।
ਪਤਾ ਨਹੀਂ, ਇਹ ਤਾਂ ਮੇਰਾ ਲਹੂ ਪੀ ਲੈਂਦੇ ਆ। ਇਹਨਾਂ ਬਿਨਾਂ ਸਬਜ਼ੀ ਵੀ ਨਹੀਂ ਬਣਨੀ ਹੈਗੀ। ਮੈਨੂੰ ਬਹੁਤ ਝਾਲ ਆਉਂਦੀ ਆ। ਛੋਟੇ ਹੁੰਦੇ ਦੇ ਘਰਾਂ ਦਾ ਮੰਮੀ ਕੱਟ ਲੈਂਦੀ ਤੀ ਪਿਆਜ਼, ਹੈ ਨਾ। ਮੇਰੀ ਮੰਮੀ ਨੇ ਹੀ ਕੱਟਣਾ, ਮੇਰੇ ਤੋਂ ਤਾਂ ਪਿਆਜ਼ ਤੋਂ ਬਹੁਤ ਉਹ ਹੁੰਦਾ। ਨਾਸਾਂ 'ਚੋਂ ਪਾਣੀ ਆਇਆ, ਨਾਸਾਂ 'ਚੋਂ ਪਾਣੀ ਵੀ ਆ ਜਾਂਦਾ ਏ, ਅੱਖਾਂ 'ਚੋਂ ਤਾਂ ਆਉਂਦਾ ਹੀ ਹੈ। ਬਰਫ਼ ਵਾਲੇ ਪਾਣੀ 'ਚ ਪਤਾ ਨਹੀਂ ਕਹਿੰਦੇ, ਨਾਲੇ ਕਹਿੰਦੇ ਕੰਨ ਤੇ ਪਿਆਜ਼ ਰੱਖ ਲਓ, ਝਾਲ ਨਹੀਂ ਆਉਂਦੀ ਹੈਗੀ ਪਿਆਜ਼ ਦੀ। ਵੱਢਣਾ ਤਾਂ ਹੈਗਾ ਹੀ ਆ, ਹੁਣ ਕਿਆ ਕਰਾਂ ਇਹਨੂੰ। ਨੋਜੀ ਵੀ ਆ ਗਈ ਮੇਰੇ ਤਾਂ ਨੱਕ 'ਚੋਂ। ਆਹ ਕੰਮ ਬੜਾ ਔਖਾ ਹੈ। ਰਾਤ ਨੂੰ ਲਾਈਵ ਆ ਨਹੀਂ ਹੁੰਦਾ ਹੈਗਾ, ਸੌਣਾ ਹੁੰਦਾ ਨਾ ਫਿਰ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਦਿਨ ਚ ਲਾਈਵ ਆ ਜਾਵਾਂ। ਮੇਰੇ ਚਾਰ ਹਜ਼ਾਰ ਘੰਟਾ ਪੂਰਾ ਨਹੀਂ ਹੋਇਆ YouTube ਦਾ, ਸਬਸਕ੍ਰਾਈਬਰ ਹੋ ਗਏ ਮੇਰੇ ਹਜ਼ਾਰ, ਹੈ ਨਾ। ਮੈਂ ਕਹਿੰਦੀ ਹਾਂ ਮੇਰਾ ਚੈਨਲ ਮੋਨੋਟਾਈਜ਼ ਹੋ ਜਾਵੇ, ਅਪਲਾਈ ਬਟਨ ਨਹੀਂ ਨਾ ਆਇਆ, ਅਪਲਾਈ ਬਟਨ ਆ ਜਾਵੇ। ਜੇ ਮੋਨੋਟਾਈਜ਼ ਹੋ ਜਾਵੇ ਫਿਰ ਸ਼ਾਇਦ ਮੈਨੂੰ ਕੋਈ ਰਾਹ ਮਿਲੇ ਇਹਦੇ ਪਰ YouTube 'ਤੇ ਨਾ। ਮੈਨੂੰ ਬਲੌਗਿੰਗ ਨਹੀਂ ਪਤਾ ਕਿੱਦਾਂ ਕਰਕੇ ਪਾਈ ਦੀ ਹੈ, ਨਹੀਂ ਮੈਂ ਬਲੌਗਿੰਗ ਬਲੌਗ ਬਣਾ ਕੇ ਪਾ ਦੇਵਾਂ। ਵੀਡੀਓ ਕਿੱਦਾਂ ਬਣਾ ਕੇ ਪਾਉਂਦੇ ਆ YouTube 'ਤੇ। ਹਾਂਜੀ, ਕਿਆ ਕਰਾਂ, ਬਹੁਤ ਟੈਨਸ਼ਨ ਰਹਿੰਦੀ ਹੈ ਘਰ ਦੀ। ਦਵਾਈਆਂ ਬਹੁਤ ਆਉਂਦੀਆਂ ਸਾਡੇ, ਬੇਟੇ ਦੀ ਦਵਾਈ ਆਉਂਦੀ ਆ ਚਾਰ ਹਜ਼ਾਰ ਦੀ, ਬੇਟੇ ਦੀ ਆ ਜਾਂਦੀ ਆ ਤਿੰਨ ਹਜ਼ਾਰ ਦੀ, ਚਾਰ ਹਜ਼ਾਰ ਦੀ ਇਹਨਾਂ ਦੀ ਆ ਜਾਂਦੀ ਆ। ਹਾਂ, ਬੁਖਾਰ ਇਹਨਾਂ ਨੂੰ ਬਹੁਤ ਛੇਤੀ ਚੜ੍ਹਦਾ ਏ। ਦਸ ਹਜ਼ਾਰ ਰੁਪਏ ਸਾਡਾ ਦਵਾਈਆਂ 'ਤੇ ਲੱਗਦਾ ਏ। ਉਹਦੇ ਕਰਕੇ ਮੈਨੂੰ ਬਹੁਤ ਮਦਦ ਮੰਗਣੀ ਪੈਂਦੀ ਹੈ, ਹੈਲਪ ਮੰਗਣੀ ਪੈਂਦੀ ਆ ਨਾ ਫੋਲੋਵਰਾਂ ਤੋਂ। ਆਹ ਦੇਖੋ, ਪਿਆਜ਼ ਕੱਟ ਤੇ ਮੈਂ, ਠੀਕ ਹੈ ਨਾ। ਲਸਣ ਵੀ ਆਪਣਾ ਛਿੱਲ ਹੋ ਗਿਆ। ਲਸਣ ਅਦਰਕ ਮੈਂ ਕੁੱਟ ਕੇ ਪਾਉਂਗੀ, ਪਿਆਜ਼ ਦੂਰ ਕਰਾਂ ਹੁਣ ਚੱਕ ਕੇ। ਅਦਰਕ ਨੂੰ ਪਤਾ ਨਹੀਂ ਕਿਆ ਹੋ ਜਾਂਦਾ, ਦੇਖੋ ਸੜੀ ਜਿਹੀ ਅਦਰਕ ਹੋ ਜਾਂਦੀ ਆ ਪਈ ਪਈ, ਉੱਲੀ ਜਿਹੀ ਲੱਗ ਜਾਂਦੀ ਹੈ ਜੀ ਮੈਨੂੰ ਅਦਰਕ ਨੂੰ।
ਹਾਂਜੀ ਹਾਂਜੀ, ਇਹ ਤਾਂ ਹੈ। ਗਲਤ ਕਮੈਂਟ ਵਾਲੇ ਨਾਲ ਆਪਾਂ ਹੀ ਨਹੀਂ ਕਰਦੇ ਹੈਗੇ। ਦੇਖੋ ਆਪਾਂ ਆਪਾਂ ਉਹ ਹੈ ਵੀ ਤਕਲੀਫ 'ਚ ਆ ਹੈ ਨਾ, ਘਰ ਦੇ ਵਿੱਚ ਬਿਮਾਰ ਹੈ ਸਾਰੇ, ਮੈਂ ਤਾਂ ਤਾਂ ਕਰਕੇ ਲਾਈਵ ਆ ਜਾਂਦੀ ਹਾਂ ਵੀ ਚੱਲ ਚਾਰ ਹਜ਼ਾਰ YouTube ਕਹਿੰਦੀ ਹੈ ਘੰਟਾ ਪੂਰਾ ਕਰੋ, ਲਾਈਵ ਆਏ ਤੇ ਹੋਣਾ ਹੈ ਨਾ। ਮੈਂ YouTube 'ਤੇ ਸੁਣਦੀ ਹਾਂ ਤਾਂ ਮੈਨੂੰ ਲਾਈਵ ਆਉਣਾ ਪੈਂਦਾ, ਨਹੀਂ ਮੈਂ ਨਾ ਆਵਾਂ ਹੈ ਨਾ। ਨਹੀਂ ਜੀ, ਫਿਰ ਕਈ ਵਾਰ ਕੋਈ ਬੋਲਦਾ ਫਿਰ ਗੁੱਸਾ ਆ।